ਡਾਕਟਰ ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ, ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਦਾ ਪਾਰਟੀ 'ਚ ਮਾਹੌਲ ਹੈ?
ਅੱਜ ਆਮ ਆਦਮੀ ਪਾਰਟੀ ਲਈ ਬਹੁਤ ਮਾਣ ਵਾਲਾ ਔਰ ਬੜਾ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਮਾਨਨੀय ਸੁਪਰੀਮ ਕੋਰਟ ਨੇ ਉਹਨਾਂ ਨੂੰ ਜਿਹੜੀ ਜ਼ਮਾਨਤ ਦਿੱਤੀ ਹੈ, ਅੱਜ ਇੱਕ ਵਾਰੀ ਫੇਰ ਇਹ ਸਾਬਤ ਹੋ ਗਿਆ ਕਿ ਸਤਿਆਮੇਵ ਜਯਤੇ, ਸੱਚਾਈ ਦੀ ਜਿਹੜੀ ਜਿੱਤ, ਅੱਛਾਈ ਦੀ ਜਿਹੜੀ ਜਿੱਤ ਹੈ, ਉਹ ਹੋਈ ਹੈ।
ਧਰਮ ਦੀ ਜਿਹੜੀ ਜਿੱਤ ਹੈ ਅਧਰਮ ਦੇ ਉੱਪਰ, ਉਹ ਹੋਈ ਹੈ। ਸੋ ਇੱਕ ਬੜਾ ਵੱਡਾ ਤਮਾਚਾ ਬੀਜੇਪੀ ਦੇ ਮੂੰਹ ਦੇ ਉੱਪਰ ਕਿ ਉਹਨਾਂ ਨੇ ਲੱਖ ਕੋਸ਼ਿਸ਼ਾਂ ਕੀਤੀਆਂ। ਵੱਧ ਤੋਂ ਵੱਧ ਤੁਸੀਂ ਕੀ ਕਰ ਸਕਦੇ ਹੋ? ਅੰਗਰੇਜ਼ ਲੋਕ ਵੀ ਇਹੋ ਹੀ ਕਰਦੇ ਸੀ, ਜੇਲ੍ਹਾਂ 'ਚ ਸੁੱਟ ਦਿੰਦੇ ਸੀਗੇ ਬਿਨਾਂ ਕਿਸੇ ਗੁਨਾਹ ਤੋਂ, ਬਿਨਾਂ ਕਿਸੇ ਸਬੂਤ ਤੋਂ। ਸੋ ਉਹੀ ਕੰਮ ਭਾਜਪਾ ਨੇ ਕੀਤਾ ਸੀਗਾ, ਮਗਰ ਅੱਜ ਬਾਬਾ ਸਾਹਿਬ ਦੇ ਸੰਵਿਧਾਨ ਨੇ ਜਿਹੜਾ ਹੈ ਸਾਬਿਤ ਕਰ ਦਿੱਤਾ ਕਿ ਸੱਚਾਈ ਜਿਹੜੀ ਹੈ ਉਹਦੀ ਹੀ ਜਿੱਤ ਹਮੇਸ਼ਾ ਹੁੰਦੀ।
ਲੇਕਿਨ ਸ਼ਰਤਾਂ ਰੱਖੀਆਂ ਗਈਆਂ ਜ਼ਮਾਨਤ ਦੇ ਬਾਹਰ ਆਉਣ ਤੇ, ਉਹਨਾਂ ਦੇ ਉੱਪਰ ਜਿਹੜੀਆਂ ਸ਼ਰਤਾਂ ਲਾਗੂ ਕੀਤੀਆਂ ਗਈਆਂ, ਉਸ ਨੂੰ ਕਿਸ ਤਰੀਕੇ ਦੇਖਦੇ ਜੀ?
ਕੋਈ ਫਰਕ ਨਹੀਂ ਪੈਣ ਵਾਲਾ ਜੀ। ਉਹਦੇ 'ਚ ਇਹ ਹੈ ਕਿ ਕੇਜਰੀਵਾਲ ਸਾਹਿਬ ਦਾ ਬਾਹਰ ਹੀ ਆਉਣਾ, ਜੇਲ੍ਹ ਦੇ ਵਿੱਚੋਂ ਬਾਹਰ ਆਉਣਾ ਇੱਕ ਬੜੀ ਵੱਡੀ ਗੱਲ ਵੈ। ਅੱਜ ਸਾਡੇ ਇੱਕ ਇੱਕ, ਤੁਸੀਂ ਦੇਖ ਸਕਦੇ ਹੋ ਵਲੰਟੀਅਰ ਦਾ, ਸਾਡੀ ਪਾਰਟੀ ਦੇ ਇੱਕ ਇੱਕ ਜਿੰਨੇ ਵੀ ਵਰਕਰ ਨੇ, ਸਭ ਦਾ ਜਿਹੜਾ ਅੱਜ ਬਹੁਤ ਸਿਰ ਉੱਚਾ ਹੋਇਆ ਔਰ ਸਾਰੇ ਬਹੁਤ ਖੁਸ਼ ਨੇ। ਔਰ ਮੇਰੇ ਨਾਲ ਪਾਰਟੀ ਦੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਪ੍ਰਧਾਨ ਸਾਡੇ ਮਨੀਸ਼ ਅਗਰਵਾਲ ਜੀ, ਭੁੱਲਰ ਸਾਹਿਬ, ਲੋਕ ਸਭਾ ਇੰਚਾਰਜ ਸੈਕਟਰੀ ਮੁਖਵਿੰਦਰ ਸਿੰਘ ਜੀ ਔਰ ਬਾਕੀ ਪ੍ਰਭਜੋਤ ਜੀ ਵੀ ਬੈਠੇ ਆ। ਸਾਰੇ ਸਾਡੇ ਬੜੇ ਹੀ ਆਦਰਨੀय ਵਲੰਟੀਅਰ ਸਾਹਿਬਾਨ, ਤੁਸੀਂ ਦੇਖ ਸਕਦੇ ਹੋ ਸਭ ਦੇ ਚਿਹਰਿਆਂ ਤੇ ਬਹੁਤ ਰੌਣਕ ਹੈ, ਬੜੀ ਖੁਸ਼ੀ ਦੀ ਲਹਿਰ ਹੈ ਪੂਰੇ ਹਿੰਦੁਸਤਾਨ ਦੇ ਵਿੱਚ।
ਕਿੰਨਾ ਕੁ ਫਰਕ ਹਰਿਆਣਾ ਦੀਆਂ ਚੋਣਾਂ ਨੂੰ ਲੈ ਕੇ ਹੁਣ ਨਜ਼ਰ ਆਵੇਗਾ, ਕਿਉਂਕਿ ਚੋਣਾਂ ਤੋਂ ਪਹਿਲੇ ਜਿਹੜਾ ਬਾਹਰ ਆਏ ਆ ਕੇਜਰੀਵਾਲ?
ਹਾਂ, ਤੁਸੀਂ ਦੇਖੋਗੇ ਕਿ ਬੁਰੀ ਤਰ੍ਹਾਂ ਜਿਹੜੀ ਹੈ ਭਾਜਪਾ ਹਰਿਆਣਾ ਦੇ ਵਿੱਚ ਹਾਰੇਗੀ। ਅੱਜ ਲਿਖ ਲਓ ਕਿ ਸੁਪੜਾ ਸਾਫ਼ ਹੋਏਗਾ ਭਾਜਪਾ ਦਾ ਹਰਿਆਣਾ 'ਚ ਵੀ ਔਰ ਜੰਮੂ ਕਸ਼ਮੀਰ 'ਚ ਵੀ। ਜਿੱਥੇ ਜਿੱਥੇ ਇਲੈਕਸ਼ਨ ਨੇ, ਉੱਥੇ ਉੱਥੇ ਸਾਡੀ ਪਾਰਟੀ ਦੇ ਵਲੰਟੀਅਰ, ਸਾਡੀ ਪਾਰਟੀ ਦੇ ਲੀਡਰ, ਸਾਡੀ ਪਾਰਟੀ ਦੇ ਸੁਪਰੀਮੋ ਸਭ ਉੱਥੇ ਜਾਣਗੇ ਔਰ ਭਾਜਪਾ ਨੂੰ ਵੱਧ ਤੋਂ ਵੱਧ ਵੋਟਾਂ ਦੇ ਨਾਲ ਹਰਾਉਣਗੇ।
ਹਾਂਜੀ ਮਨੀਸ਼ ਜੀ, ਕੀ ਕਹਿਣਾ ਚਾਹੋਗੇ? ਅਰਵਿੰਦ ਕੇਜਰੀਵਾਲ ਜੀ ਨੂੰ ਜ਼ਮਾਨਤ ਮਿਲੀ ਹੈ ਸ਼ਰਾਬ ਘੁਟਾਲੇ ਮਾਮਲੇ।
ਮੈਂ ਜੀ ਸਾਰੇ ਸਾਡੇ ਦੇਸ਼ ਵਾਸੀਆਂ ਨੂੰ ਵਧਾਈ ਦੇਣਾ ਚਾਹਾਂਗਾ ਕਿ ਅੱਜ ਸਤਿਆਮੇਵ ਜਯਤੇ, ਸਾਡੀ ਸੱਚਾਈ ਦੀ ਜਿੱਤ ਹੋਈ ਹੈ। 177 ਦਿਨ ਬਾਅਦ ਸਾਡੇ ਸੁਪਰੀਮੋ, ਸਾਡੇ ਰਿਸਪੈਕਟਡ ਸੀਐਮ ਸਾਹਿਬ ਅਰਵਿੰਦ ਕੇਜਰੀਵਾਲ ਦਿੱਲੀ ਤੋਂ ਅੱਜ ਜੇਲ੍ਹ ਤੋਂ ਬਾਹਰ ਆਏ ਨੇ, ਜਿਸ ਕਰਕੇ ਅਸੀਂ ਅੱਜ ਅੰਮ੍ਰਿਤਸਰ ਜ਼ਿਲ੍ਹਾ ਆਫਿਸ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ ਤੇ ਖੁਸ਼ੀਆਂ ਮਨਾ ਰਹੇ ਹਾਂ। ਤੇ ਇਹ ਚੀਜ਼ 100% ਯਕੀਨ ਦਵਾਉਂਦਾ ਹੈ ਕਿ ਵੀ ਅੰਧੇਰਾ ਹੈ ਪਰ ਅੱਗੇ ਜਿਹੜਾ ਉਜਾਲਾ ਹੁੰਦਾ, ਤੇ ਇਹਦੇ ਨਾਲ ਸਾਡੇ ਕੇਜਰੀਵਾਲ ਸਾਹਿਬ ਹੋਰ ਸਟਰੋਂਗ ਹੋ ਕੇ ਬਾਹਰ ਨਿਕਲੇ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ, ਜਿਵੇਂ ਸਾਡੇ ਐਮਐਲਏ ਸਾਹਿਬ ਨੇ ਕਿਹਾ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹਰਿਆਣਾ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਬੜਾ ਅੱਛਾ ਪ੍ਰਦਰਸ਼ਨ ਕਰਾਂਗੇ।
ਤੇ ਬੀਜੇਪੀ ਨੇ ਜਿਹੜੀ ਅੱਜ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਇੱਕ ਟਰਮੀਨੋਲੋਜੀ ਯੂਜ਼ ਕੀਤੀ ਉਹਨਾਂ ਨੇ ਕਿ ਐਜ਼ ਦ ਕੇਜਡ ਪੈਰਟ, ਕਿ ਜਿੰਨੀ ਸਾਡੀ ਇਨਵੈਸਟੀਗੇਸ਼ਨ ਏਜੰਸੀਜ਼ ਨੇ ਉਹਨਾਂ ਦੀ ਮਿਸਯੂਜ਼ ਨਹੀਂ ਕਰਨਾ ਚਾਹੀਦਾ। ਆਟੋਨੋਮਸ ਬਾਡੀਜ਼ ਨੇ ਤੇ ਉਹਨਾਂ ਨੂੰ ਆਟੋਮੈਟਿਕਲੀ ਕੰਮ ਕਰਨਾ ਚਾਹੀਦਾ ਹੈ। ਕੋਈ ਬਿਨਾਂ ਮਤਲਬ ਤੋਂ ਅਸੀਂ ਹਰਾਸ ਕਰੀਏ ਜੁਡੀਸ਼ੀਅਲ ਦੀ ਜਿੰਨੇ ਵੀ ਸਾਡੇ ਲੂਪ ਹੋਲਸ ਨੇ, ਜਿਵੇਂ ਕਿ ਪਿਕਚਰ 'ਚ ਦੱਸੇ ਗਿਆ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਉਹ ਚੀਜ਼ਾਂ ਖਤਮ ਹੋਣੀ ਚਾਹੀਦੀਆਂ। ਐਂਡ ਸਾਡੇ ਮਾਨਯੋਗ ਅਰਵਿੰਦ ਕੇਜਰੀਵਾਲ is not a common man. Aam Aadmi party ਬਿਲਕੁਲ ਇੱਕ ਆਮ ਇਨਸਾਨ ਹੈ, ਬਟ ਉਹ ਸਾਡੇ ਸੀਐਮ ਸਾਹਿਬ ਨੇ। ਤੇ ਜੇ ਅਸੀਂ ਅਨਨੈਸੈਸਰਲੀ ਕਿਸੇ ਨੂੰ 177 ਦੇ ਅੰਦਰ ਕਰਕੇ ਹਰਾਸ ਕਰੀਏ, ਇਹਦੇ ਨਾਲ ਜਜ਼ਬਾ ਆਮ ਆਦਮੀ ਪਾਰਟੀ ਦੇ ਵਰਕਰਸ ਦਾ, ਉਹਨਾਂ ਦਾ, ਸਾਰੇ ਲੀਡਰਸ ਦਾ ਖਤਮ ਨਹੀਂ ਹੁੰਦਾ, ਬਲਕਿ 10 ਗੁਣਾ ਵੱਧ ਜਾਂਦਾ। ਤੇ ਮੈਂ ਇੱਕ ਵਾਰੀ ਦੁਬਾਰਾ ਸਭ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਬਹੁਤ ਬਹੁਤ ਧੰਨਵਾਦ ਜੀ, thank you.